ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹਵਾ ਚੱਲ ਰਹੀ ਹੈ। ਇਹ ਜਿਹੜਾ ਗਰਮ ਮਸਾਲਾ ਤਿਆਰ ਕਰਨਾ, ਉਹਦੇ ਵਾਸਤੇ ਧਨੀਆ ਲਿਆ, ਜੀਰਾ ਲਿਆ, ਇਹ ਦਾਲਚੀਨੀ ਲਈ ਹੈ ਔਰ ਕਾਲੀ ਮਿਰਚ ਤੇ ਲੌਂਗ ਇਲਾਇਚੀ। ਇਹ ਸਾਰੇ ਮਸਾਲੇ ਜਣੀ ਲਿਆ ਕੇ ਸੁਕਾ ਲਏ। ਸੁਕਾ ਕੇ ਹੁਣ ਇਹਨਾਂ ਨੂੰ ਇਹਨਾਂ ਦਾ ਗਰਮ ਮਸਾਲਾ ਜਣੀ ਘਰ ਹੀ ਤਿਆਰ ਕਰ ਲੈਣਾ, ਉਹ ਕਰਦੇ ਆ। ਕੜਾਈ ਕੜੂਈ ਕਰਤੀ ਐਨ ਵਧੀਆ ਤੇ ਪਾਣੀ ਦੇਤਾ। ਕਿਹੜੀ ਸਬਜ਼ੀ ਹੈ ਵੀਰ ਜੀ?
ਇਹ ਸ਼ਿਮਲਾ ਮਿਰਚ।
ਇਹ ਸ਼ਿਮਲਾ ਮਿਰਚ ਹੈ ਤੇ ਇਹਦੇ ਉੱਪਰ ਕਰੇਲੇ ਜਾਣਗੇ। ਹਾਂ, ਜਿਹੜੀ ਇਹ ਝੋਪੜੀ ਬਣੀ ਹੋਈ ਹੈ, ਇਹ ਸ਼ਿਮਲਾ ਮਿਰਚ। ਹਾਂ, ਇਹ ਇੱਧਰ ਵੀ ਹੈਗੀਆਂ ਸਬਜ਼ੀਆਂ। ਤੇ ਇਹ ਕਿਹੜੀ ਸਬਜ਼ੀ ਹੋਈ?
ਇਹ ਬੈਂਗਣ ਆ।
ਇਹ ਬੈਂਗਣ, ਇਹ ਬੈਂਗਣ ਨੇ ਜੀ। ਬਾਕੀ ਜਦੋਂ ਲੱਗਣਗੀਆਂ ਹਨਾ, ਉਦੋਂ ਫਿਰ ਬਾਅਦ ਦੀਆਂ ਬਾਅਦ ਚ ਦਿਖਾਵਾਂਗੇ ਜਦੋਂ ਲੱਗ ਜਾਣਗੀਆਂ। ਹੁਣ ਤਾਂ ਮਤਲਬ ਕਿ ਜਿਵੇਂ ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਜਿਹੇ ਹੈਗੇ ਨੇ ਇਹ ਪੇਡੇ ਜੇ। ਥੋੜੇ ਚਿਰ ਚ, ਇੱਕ ਦੋ ਮਹੀਨੇ ਚ ਹੋ ਜਾਣਗੀਆਂ।
ਹੋ ਜਾਣੀ ਦੋ ਕੁ ਮਹੀਨੇ ਦੇ ਵਿੱਚ।
ਹਾਂ, ਦੋ ਮਹੀਨੇ ਨੂੰ ਜੀ ਇਹਨਾਂ ਦਾ ਲੱਗ ਜਾਣਾ ਫਲ ਸਬਜ਼ੀਆਂ ਨੂੰ। ਇਹ ਕਰੇਲਿਆਂ ਦੀ ਜਿਹੜੀ ਝੋਪੜੀ ਹੈ ਹਨਾ, ਤੁਸੀਂ ਦੇਖਦੇ ਹੋ, ਇਹ ਤੇ ਬਾਹਲੀ ਸੋਹਣੀ ਲੱਗਦੀ ਹੈ। ਇਹਨੂੰ ਵੀ ਦੇਣਾ ਪਾਣੀ।
ਹਾਂ, ਨਹੀਂ, ਇਹ ਹਲੇ ਖਾਲੀ ਪਈ ਪਿਆ।
ਇੱਥੇ ਹੁਣ ਕੀ ਬੀਜਣਾ? ਹਾਂ, ਬੀਜਣਾ ਕੀ ਹੈ ਇੱਥੇ?
ਇਹ ਇਹ ਚੱਲ ਗਾਂਹ ਬੀਜੂਗਾ ਮਹੀਨਾ ਦੋ ਕੁ ਠਹਿਰ ਜੇ ਮੂਲੀਆਂ ਮਾਲੀਆਂ ਬੀਜੂ।
ਅੱਛਾ,
ਕੱਲ ਮਲ ਮੂਲੀਆਂ ਜਾਂ ਸਿਆਲ ਦੀ ਬੀਜੂਗਾ।
ਇੱਥੇ ਸ਼ਲਗਮ ਮੂਲੀਆਂ ਉਹ ਬੀਜਣੇ ਜੀ।
ਉਹ ਅੱਛਾ ਅੱਛਾ।
ਤੇ
ਉਹ ਠਹਿਰ ਕੇ ਦੇ ਦੇਣਾ ਪਾਣੀ ਅੱਜ।
ਇਹ ਇਹ ਸੁੱਕਾ ਜਿਹਾ ਹੋ ਗਿਆ ਹੁਣ।
ਹਾਂਜੀ।
ਇਹ ਜਿਹੜਾ ਇਹ ਹੈ ਆਪਣਾ ਆ ਕੀ ਸੀਗਾ?
ਸੰਤਰਾ।
ਹਾਂ,
ਪੱਤ ਝੜ ਹੋ ਗਈ ਹੁਣ ਇਹਦੀ, ਪੱਤ ਝੜ ਹੋ ਜਾਣੀ।
ਨਹੀਂ, ਜਿਵੇਂ ਆਹ ਦੇਖੋ ਕਿੰਨਾ ਸੋਹਣਾ ਹਰਾ ਹਰਾ ਲੱਗਦਾ ਨਾ
ਉਹ ਹੋਰ ਬੂਟਾ, ਉਹ ਸੰਤਰੇ ਦਾ, ਉਹ ਦੂਜਾ ਆ।
ਅਨਾਰ। ਹਾਂ
ਉਹਦਾ ਮੌਸਮ ਆ ਗਿਆ ਪੱਟਣ ਦਾ, ਇਹਦਾ ਮੌਸਮ ਆ ਗਿਆ ਪੱਤੇ ਝੜਨ ਦਾ।
ਹਾਂ, ਇਹੀ ਫਰਕ ਹੈ ਫਿਰ।
ਇਹਨੂੰ ਹੁਣ ਫਲ ਲੱਗਣਾ, ਪੱਤੇ ਝੜਦੇ ਦੁਬਾਰਾ।
ਹਾਂ, ਕੋਈ ਪਾਣੀ ਦਾ ਤਾਂ ਨਹੀਂ ਫਰਕ ਵੀ ਵੱਧ ਘੱਟ ਉਹਨੂੰ ਜ਼ਿਆਦੇ ਦੇਤਾ?
ਨਹੀਂ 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 ਨਹੀਂ, ਉਹ ਪੱਤ ਝੜ ਹੁੰਦੀ, ਪੱਤ ਝੜ।
ਹਾਂ
ਜਿੱਦਾਂ ਉਹ ਸਿਆਂ ਦਾ ਬੂਟਾ ਉਹ ਹਰਾ ਹੋ ਗਿਆ ਉਹ ਪੱਤ ਝੜ ਹੋਇਆ, ਉਹ ਵੱਡਿਆਂ ਬੂਟਿਆਂ ਦੇ ਗੱਭੇ ਸਿਆਂ ਦਾ ਬੂਟਾ, ਉਹਨੂੰ ਫਲ ਲੱਗ ਗਿਆ ਆ, ਹੁਣ ਲੱਗਣਾ ਸ਼ੁਰੂ ਹੋ ਗਿਆ।
ਹਾਂ ਹਾਂ, ਅੱਛਾ,
ਤੇ ਇਹ ਹਾਲੇ ਫੁੱਟਿਆ ਨੀ ਬੂਟਾ, ਨਾਲੇ ਆਹ ਵੱਡਾ ਆ ਉਦੋਂ ਪਹਿਲਾਂ ਬੂਟਾ, ਇਹਦਾ ਬੂਟੇ 'ਚ ਅਸਰ ਹੋ ਗਿਆ।
ਠੀਕ। ਹਾਂ ਹਾਂ ਹਾਂ, ਹੂੰ,
ਤੇ ਹੁਣ ਬਾਅਦ ਚ ਇਹਦੀ ਪੱਤ ਝੜ ਹੋਊਗਾ, ਅੱਗੋਂ ਹੁਣ ਫੁੱਟੂਗਾ ਹਲੇ ਸ਼ਾਇਦ।
ਹਾਂ। ਚਲੋ ਜੀ, ਹੁਣ ਗਰਮ ਮਸਾਲਾ ਗ੍ਰਾਈਂਡ ਕਰਦੇ ਹਾਂ। ਤੁਹਾਨੂੰ ਬਾਹਰ ਦਾ ਵਿਊ ਦੇਤਾ। ਓਕੇ।
ਅੱਛਾ।
ਵੈਸੇ ਮੈਂ ਦਿੱਤੇ।
ਐ ਵੀ ਏਦਾਂ ਹੀ ਹੋਈ ਆ।
ਲੈ ਇੱਥੇ ਬਹਿ ਜਾ।
ਕੁੜੀਆਂ ਕੋਲੋਂ ਖਾਈਦਾ ਥੋੜਾ ਹੁੰਦਾ, ਖਿਲਾਈਦਾ ਹੁੰਦਾ।
ਇਹ ਅਲੱਗ ਰੱਖੀਆਂ ਨੇ, ਅਲੱਗ ਪੀਸਣੀਆਂ ਨੇ?
ਨਹੀਂ, ਵਿੱਚੇ ਪਾ ਦੇਣੀ ਆ ਤੇ ਮੈਂ ਕੱਲ ਫਿਰ ਸੁੱਕਣੇ ਬਾਅਦ ਚ ਪਾਈਆਂ।
ਅੱਛਾ, ਇਹ ਲਓ ਜੀ, ਹੁਣ ਗਰਮ ਮਸਾਲਾ ਤਿਆਰ ਕਰਨ ਲੱਗੇ ਆ ਘਰੇ, ਤਸਲਾ ਭਰ ਕੇ। ਫਿਰ ਇਹ ਸਾਲ ਚੱਲ ਜਾਂਦਾ ਹੈ। ਇਹ ਹਟ ਜਾ, ਮੈਂ ਇਹਦੇ ਵਿੱਚ ਹੀ ਪਾ ਦਾਂ ਇਹਦੇ। ਹੁਣ ਲੈ ਏਡੇ ਬੜੇ ਬੱਠਲ ਦੀ। ਤੇ ਆਪਾਂ ਇਹ ਤਾਰ ਤੂਰ ਸੈੱਟ ਕਰਦੇ ਆ ਜੀ ਇਹਦੀ। ਇਹ ਤਾਂ ਕਾਫੀ ਨੇ ਨਟ ਜੀ, ਚੱਲ ਦੀਦੀ ਨੂੰ ਆਪੇ ਪਤਾ ਹੋਣਾ। ਫਿਰ ਇਹ ਸਾਲ ਚੱਲ ਜਾਂਦਾ ਹੈ।
ਹੋਰ
ਅੱਛਾ, ਠੀਕ ਹੈ।
ਇਹ ਕਿਹੜਾ ਖਰਾਬ ਹੋਣਾ, ਹੁਣ ਧੁੱਪ ਲਵਾ ਕੇ ਆਪਾਂ।
ਹਾਂ ਹਾਂ, ਸੁੱਕੀ ਚੀਜ਼ ਹੈ। ਤੇ ਆ ਹਾਂ, ਮੈਂ ਤਾਂ ਉਹ ਲੈ ਕੇ ਆਉਣੀ ਆ, ਹੇਠਾਂ ਤਾਂ ਮੈਨੂੰ ਤੋਂ ਬੈਠੇ ਨਹੀਂ ਜਾਂਦਾ,
ਬੈਠੀ ਹੈ ਕਿਤੇ ਥੱਲੇ। ਫੱਟੀ ਫੱਟੀ ਜੀ ਲੈ ਆਉਣੀ ਸੀ।
ਜਦੇ ਬੈਕ ਨੂੰ ਖਿੱਚ ਪੈ ਜਾਂਦੀ ਹੈ। ਆ ਟੱਲੀਆਂ ਜਿਹੀਆਂ ਬਹੁਤ ਸੋਹਣੀਆਂ ਖੜਕਦੀਆਂ ਆਵਾਜ਼ ਇਹਦੀ।
ਫੱਟੀ ਲਿਆਉਣੀ ਅੰਦਰੋਂ ਦੂਜੀ, ਇੱਥੇ ਤਾਂ ਬੈਠੇ ਨਹੀਂ ਜਾਂਦਾ।
ਇਹ ਜੀ ਹੈ ਬਹੁਤ ਮਜ਼ਬੂਤ ਸੋਲਿਡ ਆਪਣੀ ਮਸ਼ੀਨ, ਜਿਹਨੇ ਬਹੁਤ ਛੇਤੀ ਵਧੀਆ ਤਰੀਕੇ ਨਾਲ ਜਿਹੜਾ ਗਰਮ ਮਸਾਲਾ ਇਹ ਪੀਸ ਦੇਣਾ। ਅੱਜ ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਇਹ ਸ਼ਾਮ ਜੇ ਦਾ ਟਾਈਮ ਹੈ, ਸੂਰਜ ਹਲੇ ਹੈਗਾ, ਬਸ ਛਿਪਣ ਵਾਲਾ ਹੀ ਹੈ ਤੇ ਬਹੁਤ ਵਧੀਆ ਮੌਸਮ ਹੈ। ਇਹ ਮਸ਼ੀਨ ਜੀ ਜੀ ਇਹ ਨਵੀਂ ਹੋਈ ਹੈ, ਹੁਣ ਪਹਿਲੀ ਵਾਰ ਹੀ ਲਾਉਣੀ ਹੈ ਇਹ। ਤੇ ਇਹ ਦੇਖੋ ਇਹਦਾ ਕਿਵੇਂ ਢਾਂਚਾ ਜਿਹਾ ਬਣਿਆ ਹੋਇਆ। ਫਿਰ ਜਦੋਂ ਫਿਰ ਦਿਖਾਉਂਦੇ ਆ ਤੁਹਾਨੂੰ ਇਹ ਜਦੋਂ ਪੀਸਾਂਗੇ ਵੀ ਇਹ ਕਿਵੇਂ ਚੱਲਦੀ ਹੈ, ਕਿਵੇਂ ਇਹ ਅਲੱਗ-ਅਲੱਗ ਜਿਹੀ ਫਿੱਟ ਹੁੰਦੀ ਹੈ। ਨੀਚੇ ਜੱਗ ਜਿਹਾ ਬਣਿਆ ਹੋਇਆ, ਉੱਪਰ ਡੱਬਾ ਜਿਹਾ ਬਣਿਆ ਹੋਇਆ। ਹੁਣ ਜਦੋਂ ਚਲਾਉਣਗੇ ਦੀਦੀ ਫਿਰ ਦਿਖਾਉਂਦੇ ਆ ਤੁਹਾਨੂੰ।
ਨਵੀਂ ਲਿਆਂਦੀ ਅਸੀਂ, ਚੱਲੀ ਦਾ ਵੀ ਪਤਾ ਲੱਗੂ ਕੀ ਕਹਿੰਦੀ।
ਬਿਲਕੁਲ ਫਰੈਸ਼ ਪੀਸ ਹੈ ਜੀ। ਤੇ ਮੇਰੇ ਅੱਖਾਂ 'ਚ ਸੂਰਜ ਪੈ ਰਿਹਾ।
ਇਹ ਆਪਣਾ ਇੱਧਰ ਤਾਰ ਲਾਤੀ, ਇਹ ਸ਼ੂ ਲੱਗੇ ਹੋਏ ਨੇ ਬਾਹਰ, ਵੀ ਜੇ ਆਪਾਂ ਨੇ ਕੋਈ ਬਾਹਰ ਕੰਮ ਕਰਨਾ ਹੋਵੇ ਤਾਂ ਇਸ ਤਰ੍ਹਾਂ ਬਾਹਰ ਕਰ ਸਕਦੇ ਆ। ਕੋਈ ਫੋਨ ਚਾਰਜ ਲਾਉਣਾ ਹੋਵੇ ਜਾਂ ਜਿਵੇਂ ਹੁਣ ਮਸਾਲਾ ਪੀਸ ਰਹੇ ਆ। ਇਹ ਛਾਣਨਾ ਪਊਗਾ, ਮੈਂ ਛਾਣ ਦਿੰਦੀ ਹਾਂ।
ਉੱਡੂਗਾ ਹਵਾ।
ਬੰਦ ਤਾਂ ਕਰਿਆ ਨਹੀਂ?
ਨਹੀਂ, ਉਹ ਫਿਰ ਲੈ।
ਹੋ ਗਿਆ ਲੈ, ਕਿੰਨੀ ਛੇਤੀ ਬਰੀਕ ਹੋ ਗਿਆ ਨਾ,
ਹਮ,
ਇਹ ਤਾਂ ਮਿੰਟ ਵੀ ਨਹੀਂ ਲੱਗਿਆ। ਜਾਂ ਇਹ ਤਾਂ ਨਹੀਂ ਗਿਆ ਖੋਲ ਕੇ ਪਾਉਣੀਆਂ ਚਾਹੀਦੀਆਂ ਨੇ?
ਨਾ।
ਅੱਛਾ, ਬਹੁਤ ਸੋਲਿਡ ਮਸ਼ੀਨ ਹੈ ਜੀ, ਬਹੁਤ ਉਹਦੇ ਨਾਲ ਚੱਲਦੀ ਹੈ, ਤੇਜ਼ ਚੱਲਦੀ ਹੈ।
ਹਵਾ ਨਾਲ ਮਸਾਲਾ ਉੱਡੂਗਾ ਨਾ।
ਐ ਕਰਾਂਗੇ ਆਪਾਂ ਅੰਦਰ ਜਾ ਕੇ ਛਾਣ ਲਾਂਗੇ, ਐਵੇਂ ਹੀ ਸਿੱਟੀ ਜਾਓ ਤੁਸੀਂ ਬਾਲਟੀ 'ਚ, ਫਿਰ ਇਹ ਤਾਂ ਅੱਧਾ ਹੀ ਰਹਿ ਜਾਊਗਾ ਰੁੜ ਕੇ।
ਹੂੰ। ਹਵਾ ਬਾਹਲੀ ਹੈ, ਨਹੀਂ ਤੇ ਪੀਠੀ ਅੰਦਰ ਜਾ ਕੇ ਨਾ ਲਈਏ।
ਵੀ ਅੰਦਰ ਪੀਸੀਏ।
ਹੂੰ।
ਆ ਉੱਪਰ ਉਤਰਦਾ ਨਹੀਂ ਇਹ ਆ ਡੱਬਾ ਜਿਹਾ?
ਨਾ, ਐ ਨੀ ਉਤਰਦਾ।
ਅੱਛਾ, ਫਿਕਸ ਹੀ ਹੈ ਇਹ। ਅੱਛਾ,
ਆ ਦੇਖੋ ਜੀ, ਇਦਾਂ ਦਾ ਹੁੰਦਾ। ਜਰਾ ਕੁ ਹਵਾ ਨਾ ਚੱਲੇ ਤਾਂ ਉੱਠ ਨੀਚੇ ਆ ਜਾਂਦਾ।
ਮੈਂ ਕਹਿੰਦੀ ਇੱਕ ਇੱਕ ਕੌਲੀ ਓ ਪਾਈ ਜਾਓ ਜੇ ਜ਼ਿਆਦੇ ਉਹ ਹੁੰਦਾ ਫਸਦਾ ਜੇ।
ਨਹੀਂ ਨਹੀਂ।
ਅੱਛਾ,
ਉਹਦਾ ਇੱਧਰ ਨੂੰ ਕਰ ਲਾ, ਉਹ ਤੋਂ ਐਸੀਆਂ ਡਿੱਗਣੀਆਂ ਹੋਰ।
ਨਹੀਂ, ਉਹ ਉੱਥੋਂ ਡਿੱਗਣੀਆਂ, ਇੱਥੇ ਨਹੀਂ ਡਿੱਗਣੀਆਂ। ਉਹ ਬੈਠੇ ਆ ਨਾ, ਉਹ ਘੁੰਮਦਾ ਆਪ ਨਾਲ ਤੇ ਫਿਰ ਆਪੇ ਆਪ ਬੰਦ
ਮੈਨੂੰ ਲੱਗਿਆ ਵੀ ਆਹ ਪਾਰਕ ਸੀ ਇੱਥੇ। ਤੁਸੀਂ ਇਹ ਹੋਟਲ 'ਚ ਦੇਖੀ?
ਹਾਂ, ਸਾਡੇ ਰੈਸਟੋਰੈਂਟ ਵਾਲਿਆਂ ਨੇ ਲਿਆਂਦੀ।
ਠੀਕ ਹੈ।
ਫਿਰ ਮੈਂ ਕਿਹਾ ਇੰਨਾ ਮਸਾਲਾ ਉਹ ਅੱਗੇ ਮੈਂ ਪਿਛਲੇ ਸਾਲ ਉੱਥੇ ਪੀਹ ਕੇ ਲਿਆਈ ਸੀ। ਫਿਰ ਹੁਣ ਜਦੋਂ ਰਾਤ ਦੁਪਹਿਰ ਨੂੰ ਲੱਗਦੇ ਤੇ ਰਾਤ ਨੂੰ ਦਸ ਵਜੇ ਛੁੱਟੀ ਹੁੰਦੀ, ਬ੍ਰੇਕ ਤਾਂ ਦਿੰਦੇ ਨਹੀਂ, ਤੇ ਉਹ ਰੌਲਾ ਰੂਲਾ ਪਾਉਂਦੇ ਤੇ ਪੀਹ ਤਾਂ ਲਿਆ, ਪੀਹ ਤਾਂ ਲਿਆਈ।
ਅੱਛਾ ਅੱਛਾ। ਹਾਂ ਹਾਂ ਹਾਂ। ਹੂੰ।
ਪਰ ਫਿਰ ਸਾਡਾ ਮੈਨੇਜਰ ਕਹਿੰਦਾ ਵੀ ਘਰੇ ਵੀ ਨਾ ਲਿਆਉਣ ਦੇਵੇ, ਕਹਿੰਦਾ ਫਿਰ ਰੀਸ ਪੈ ਜਾਣੀ, ਇੱਕ ਲੱਗ ਗਿਆ ਫਿਰ ਦੂਜਾ ਬੰਦਾ ਵੀ ਮੰਗਦਾ ਹਨਾ।
ਹਾਂ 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 ਹਾਂ।
ਤੇ ਮੈਂ ਫਿਰ ਮੈਂ ਸੋਚਿਆ ਵੀ
ਫਿਰ ਕਿੰਨੇ ਦੀ ਆਈ ਇਹ?
ਇਹ ਸੱਠ ਸੱਤਰ ਕੁ ਡਾਲਰ ਦੀ ਹੈ।
ਅੱਛਾ, ਚੱਲ ਫਿਰ ਸਾਰੀ ਉਮਰ ਦੀ ਮੌਜ ਵੀ ਹੈ ਹਨਾ।
ਜੋ ਮਰਜ਼ੀ ਪੀ ਲਓ ਤਕੜੀ ਤੋਂ ਭੱਜ।
ਹੂੰ ਹੂੰ। ਹਾਂ, ਜ਼ਰੂਰੀ ਨਹੀਂ ਵੀ ਕੱਲਾ ਗਰਮ ਮਸਾਲਾ ਹੀ ਪੀਸਣਾ ਹੈ ਹਨਾ। ਨਾ ਸੂਰਜ ਛਿਪਦਾ ਸੂਰਜ ਹੈ ਤੇ ਹਵਾ ਚੱਲ ਰਹੀ ਹੈ, ਬਹੁਤ ਵਧੀਆ ਮੌਸਮ ਹੈਗਾ। ਤੇ ਮੋਸਟਲੀ ਆਪਣਾ ਜਿਹੜਾ ਮਸਾਲਾ ਹੈ ਇਹ ਹੋ ਗਿਆ ਤੇ ਆਪਣੀ ਬਕਟ, ਇਹ ਬਕਟ ਭਰ ਗਈ ਤੇ ਇਹ ਲਾਸਟ ਹੈ ਤੇ ਇਹ ਵੀ ਗ੍ਰਾਈਂਡ ਕਰ ਲੈਂਦੇ ਆ। ਚਲੋ ਠੀਕ ਹੈ ਜੀ। ਬਾਹਰ ਬਹੁਤ ਜ਼ਿਆਦਾ ਧੁੱਪ ਸੀ ਨਾ, ਸੌਰੀ ਹਵਾ ਸੀ, ਹਵਾ ਨਾਲ ਉੱਡਦਾ ਸੀ। ਫਿਰ ਸੋਚਿਆ ਵੀ ਇੱਥੇ ਅੰਦਰ ਬੈਠ ਕੇ ਇਹਨੂੰ ਕਰ ਲੈਂਦੇ ਆ। ਫਿਰ ਅਗਲੀ ਵੀਡੀਓ 'ਚ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਪਾਤਾ। ਸਾਰੀਆਂ ਮੈਂ ਮੁੰਡੇ ਕੋਲ ਛੇ ਵਜੇ ਵਿੱਚੇ ਵਿੱਚ ਇਹਨੇ ਗਾਇਬ ਕਰਤੀਆਂ।
ਇਹ ਚੰਗੀ ਤਰ੍ਹਾਂ ਛਾਣ ਲਿਆ, ਇਹ ਹੁਣ ਆਪਣਾ ਫਿਨਿਸ਼ ਹੋ ਗਿਆ ਤੇ ਇਹਨੂੰ ਸਟੋਰ ਕਰ ਲਾਂਗੇ।
ਆਹ ਜਿਹੜਾ ਬਹੁਤ ਆਉਂਦੀਆਂ ਜਿਹੜੇ ਵਿੱਕੀਆਂ ਜਾਂ ਤੂੰ ਇਹ ਉਹ ਨਹੀਂ ਮਰੀਆਂ ਪਹਿਲਾਂ, ਹੁਣ ਉਹ ਵੀ ਸਾਰੀਆਂ ਮਰ ਗਈਆਂ।
ਇਹ ਮਸਾਲਾ ਸਾਲ ਵਾਸਤੇ ਬਿਲਕੁਲ ਖਰਾਬ ਨਹੀਂ ਹੁੰਦਾ, ਕਿਉਂਕਿ ਇੱਧਰ ਜਿਹੜੇ ਜੀ ਜੇ ਹੁੰਦੇ ਨੇ ਹਨਾ, ਆਪਣੇ ਉੱਧਰ ਪੈ ਜਾਂਦੇ ਨੇ, ਉਹ ਨਹੀਂ ਪੈਂਦੇ ਹੈਗੇ, ਗੰਮਸ ਨਹੀਂ ਹੁੰਦੀ ਚੀਜ਼ ਨੂੰ, ਤਾਂ ਕਰਕੇ ਸਟੋਰ ਹੋ ਜਾਂਦੀ ਹੈ।
ਦੁਬਾਰਾ ਵੀ ਲਾਇਆ ਹੁਣ ਕੀ ਹੋਇਆ।
ਓਕੇ।
ਦੋ ਤਿੰਨ।
लेकिन ना तो वो ढंग से पैसा बचा रहा है, ना समझदारी से इन्वेस्ट कर पा रहा है। तो आने वाले बीस तीस साल बाद ये जो पचास हजार वाला है, ये उससे बहुत आगे होगा।